ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕੀ ਨੰਬਰ ਪੁਲ ਦੇ ਕੋਲੇ ਗ੍ਰੀਨ ਵਿਊ ਕੋਲ ਇੱਕ ਨੌਜਵਾਨ ਸੀ, ਉਹਦੀ ਇੱਥੇ ਕੂੜੇ ਦੇ ਢੇਰ ਦੇ ਉੱਤੇ ਗਿਰ ਗਿਆ ਸੀ ਉਹ ਤੇ ਉੱਤੇ ਉਹਨੂੰ ਅੱਗ ਲੱਗਣ ਕਰਕੇ ਉਹਦੀ ਮਤਲਬ ਡੈਥ ਹੋ ਗਈ।
ਪਟਿਆਲਾ ਚ ਇੱਕ ਦਰਦਨਾਕ ਹਾਦਸਾ, ਤੇਤੀ ਸਾਲ ਦੇ ਨੌਜਵਾਨ ਦੀ ਅੱਗ ਨਾਲ ਸੜਨ ਕਾਰਨ ਹੋਈ ਮੌਤ। ਦੱਸ ਦਈਏ ਕਿ ਇਹ ਘਟਨਾ ਪਟਿਆਲਾ ਦੇ ਇੱਕੀ ਨੰਬਰ ਫਾਟਕ ਪੁਲ ਦੇ ਨਾਲ ਪੈਂਦੀ ਗ੍ਰੀਨ ਵਿਊ ਕਲੋਨੀ ਵਿੱਚ ਵਾਪਰਿਆ, ਜਿੱਥੇ ਪੈਦਲ ਜਾ ਰਹੇ ਤੇਤੀ ਸਾਲਾਂ ਦੇ ਨੌਜਵਾਨ ਗੁਰਤੇਜ ਸਿੰਘ ਗੁਰੀ ਕੂੜੇ ਦੇ ਢੇਰ ਉੱਪਰ ਡਿੱਗਣ ਤੋਂ ਬਾਅਦ ਅੱਗ ਲੱਗਣ ਕਾਰਨ ਹੋਈ ਮੌਤ। ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ।
ਇਹ ਮਤਲਬ ਗ੍ਰੀਨ ਇੱਧਰ ਗ੍ਰੀਨ ਵੇ ਕਲੋਨੀ ਤੋਂ ਤੁਰਕੀ ਆ ਰਿਹਾ ਸੀ, ਪੈਦਲ ਸੀਗਾ ਜੀ। ਤੇ
ਮੈਂ ਅੰਗਰੇਜ਼ ਸਿੰਘ ਵਿਰਕ ਹਾਂ ਜੀ, ਮੇਰੀ ਆਪਟੀਕਲ ਦੀ ਸ਼ਾਪ ਹੈ ਬਾਈ ਨੰਬਰ ਫਾਟਕ ਤੇ, ਇੰਡੀਅਨ ਆਪਟੀਕਲ।
ਸਰ, ਇਹ ਨੌਜਵਾਨ ਜਿਹੜਾ ਹੈ, ਨੌਜਵਾਨ ਦਾ ਨਾਮ ਕੀ ਹੈ, ਕਿੰਨੇ ਸਾਲ ਤੋਂ ਤੁਹਾਡੇ ਕੋਲ ਕੀ ਹੈ?
ਇਹ ਗੁਰ ਇਹ ਗੁਰਤੇਜ ਸਿੰਘ ਚੌਹਾਨ ਹੈ, ਬਲਬੇੜੇ ਤੋਂ ਕੰਮ ਕਰਦਾ। ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਸ- ਰਾਮ ਪ੍ਰਸਾਦ ਸੀਗਾ, ਤਾਂ ਉਹਨਾਂ ਨਾਲ ਮੇਰੀ ਅਕਸਰ ਗੱਲ ਹੁੰਦੀ ਰਹਿੰਦੀ ਸੀ। ਤੇ ਸ਼ਾਮੀ ਇਹ ਤੁਰ ਕੇ ਜਾਂਦਾ ਸੀ ਬੱਸ ਸਟੈਂਡ ਤੱਕ ਹਰ ਰੋਜ਼ ਹੀ, ਮਤਲਬ ਅ, ਟੈਂਪੂ ਵਗੈਰਾ ਤੇ ਨਹੀਂ, ਪੈਦਲ ਜਾਂਦਾ ਸੀਗਾ।
ਕਿੰਨੀ ਦੇਰ ਤੋਂ ਤੁਹਾਡੇ ਕੋਲ ਕੰਮ ਕਰ ਰਹੇ?
ਅ, ਮੇਰੇ ਕੋਲ ਛੇ ਸੱਤ ਸਾਲ ਤੋਂ ਮੇਰੇ ਕੋਲ ਹੈਗਾ ਇਹ।
ਕੋਈ ਪਰੇਸ਼ਾਨੀ ਸੀ ਜਾਂ ਕਿਸ ਤਰ੍ਹਾਂ, ਕੀ ਗੱਲ ਹੋਈ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਸੀ, ਤੰਦਰੁਸਤ ਆਦਮੀ ਸੀਗਾ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਸੀ। ਪਰ ਇਹ ਅ, ਹੁਣ ਆ ਜਿਹੜਾ ਕਾਂਡ ਵਾਪਰਿਆ ਹੈਗਾ, ਹੁਣ ਇਹਦੇ ਬਾਰੇ ਤਾਂ ਕੁਝ ਨਹੀਂ ਪਤਾ ਲੱਗ ਸਕਦਾ
ਇਹ
ਕੋਈ ਨਸ਼ਾ ਵਗੈਰਾ ਕਰਦਾ
ਹੈ।
ਮੈਰਿਡ ਸੀ ਜਾਂ
ਸੀ ਕੁਝ?
ਨਹੀਂ, ਅਨਮੈਰਿਡ ਸੀਗਾ, ਅਜੇ ਵਿਆਹਿਆ ਨਹੀਂ ਸੀਗਾ ਇਹ।
ਅਨਮੈਰਿਡ ਸੀ ਸਰ?
ਕੋਈ ਨਸ਼ਾ ਵਗੈਰਾ ਕੁਝ ਕਰ?
ਐਨ ਕਿਉਂਕਿ ਸਰਸੇ ਵਾਲੇ ਦਾ ਚੇਲਾ ਸੀ, ਅਜੇ ਕੋਈ ਨਸ਼ਾ ਨਹੀਂ ਕਰਦਾ ਬਿਲਕੁਲ ਵੀ।
ਤੇ ਕਾਰਨ ਕੀ ਮੰਨਦੇ ਹੋ ਉਹਦਾ?
ਮਾਪਿਓ ਨੂੰ ਜਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ, ਕੁਛ ਪਤਾ ਲੱਗਿਆ?
ਸਾਨੂੰ ਪੁਲਿਸ ਨੇ ਹੀ ਦੱਸਿਆ ਆ ਕੇ ਸਵੇਰੇ, ਇ- ਇੰਸਪੈਕਟਰ ਸਾਹਿਬ ਨੇ ਕਾਲ ਕੀਤੀ ਸੀ ਵੀ ਐ ਕਰਕੇ ਤੁਹਾਡੇ ਕੋਲ ਬੰਦਾ ਕੰਮ ਕਰਦਾ ਵੀ ਉਹ ਇੱਥੇ ਇਹਦੀ ਲਾਸ਼ ਪਈ ਆ।
ਹੁਣ ਤੁਸੀਂ ਘਰਦਿਆਂ ਨੂੰ ਇਨਫੋਰਮ ਕਰ
ਹਾਂ, ਮੈਂ ਇਹਦੇ ਫਾਦਰ ਸਾਹਿਬ ਨੂੰ ਦੱਸਤਾ, ਉਹ ਆਏ- ਚੱਲ ਰਹੇ, ਹੋਰ ਅੱਧੇ ਘੰਟੇ ਤੱਕ ਸਾਡੇ ਕੋਲ ਪਹੁੰਚ ਹੀ ਜਾਣਗੇ। ਹਾਂ।
ਕਿੱਦਾਂ ਲੱਗਦਾ ਹਾਲਾਤ, ਕਿੱਦਾਂ ਲੱਗਦਾ ਜੀ, ਹਾਰਟ ਅਟੈਕ ਹੋਇਆ ਜਾਂ ਇਦਾਂ ਚੱਕਰ ਕੀ ਕੁਝ ਕੀ?
ਹਾਂ, ਕਈ ਵਾਰ ਉਹ ਅਹ, ਹੱਥ- ਇੱਥੇ ਨਾ ਛਾਤੀ ਤੇ ਹੱਥ ਰੱਖ ਕੇ ਜੇ ਬੈਠ ਜਾਂਦਾ ਹੁੰਦਾ ਸੀ, ਜੇ ਕਿਤੇ ਜ਼ਿਆਦਾ ਵਰਕਿੰਗ ਹੋ ਜਾਂਦੀ ਤਾਂ ਉਹ ਰੁਕ ਜਾਂਦਾ ਸੀ, ਤਾਂ ਫਿਰ ਉੱਠਦਾ ਸੀਗਾ ਵੀ ਹੁਣ ਠੀਕ ਹੈ ਜੀ। ਤਾਂ ਹੋ ਸਕਦਾ ਕੋਈ ਹਾਰਟ ਅਟੈਕ ਦੀ ਪ੍ਰੋਬਲਮ ਆਈ ਹੋਵੇ, ਉਹ ਅੱਗ ਜਲ ਹੀ ਰਹੀ ਸੀ ਸ਼ਾਇਦ।
ਉਮਰ ਉਮਰ ਲਗਭਗ ਕਿਤਨੀ ਦੀ ਹੋਵੇਗੀ ਸਰ?
ਉਮਰ ਤੇਤੀ ਚੌਂਤੀ ਸਾਲ ਦਾ ਹੀ ਸੀਗਾ ਜੀ, ਅਜੇ ਅਨਮੈਰਿਡ ਸੀਗਾ।
ਠੀਕ ਹੈ ਸਰ, ਇਹ ਮਾਮਲਾ ਕੀ ਹੈ ਜਿਹੜਾ ਨੌਜਵਾਨ ਹੈ ਇੱਥੇ ਲਾਸ਼ ਮਿਲੀ ਹੈ, ਇਹ ਮਾਮਲਾ ਕੀ ਹੈ?
ਹਾਂਜੀ, ਅੱਜ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕੀ ਨੰਬਰ ਪੁਲ ਦੇ ਕੋਲੇ ਗ੍ਰੀਨ ਵਿਊ ਕੋਲ ਇੱਕ ਨੌਜਵਾਨ ਸੀ, ਉਹਦੀ ਇੱਥੇ ਕੂੜੇ ਦੇ ਢੇਰ ਦੇ ਉੱਤੇ ਗਿਰ ਗਿਆ ਸੀ ਉਹ ਤੇ ਉੱਤੇ ਉਹਨੂੰ ਅੱਗ ਲੱਗਣ ਕਰਕੇ ਉਹਦੀ ਮਤਲਬ ਡੈਥ ਹੋ ਗਈ। ਤੇ ਜਿਸ ਤੇ ਵੀ ਮੌਕੇ ਤੇ ਪਹੁੰਚੇ ਆ ਤੇ ਉਹ ਪਤਾ ਕੀਤਾ ਤਾਂ ਇਹ ਗੁਰਤੇਜ ਸਿੰਘ ਆ, ਲੜਕਾ ਗੁਰਤੇਜ ਸਿੰਘ ਗੁਰੀ, ਇਹ ਇੱਥੇ ਬਾਈ ਨੰਬਰ ਲੱਗਿਆ ਸੀਗਾ ਐਨਕਾਂ ਦੀ ਦੁਕਾਨ ਦੇ ਉੱਤੇ, ਅੰਗਰੇਜ਼ ਸਿੰਘ ਦੀ ਦੁਕਾਨ ਦੇ ਉੱਤੇ, ਤੇ ਇਹ ਇੱਥੇ ਕੂੜੇ ਦੇ ਢੇਰ ਦੇ ਉੱਤੇ ਗਿਰ ਗਿਆ ਤੇ ਉਦੋਂ ਮੁੜ ਕੇ ਉਹਨੂੰ ਅੱਗ ਪੈ ਗਈ ਤੇ ਇਹਦੀ ਡੈਥ ਹੋ ਗਈ ਹੈ।
ਕੁਝ ਜਾਣਕਾਰੀ ਪਤਾ ਲੱਗਿਆ ਸਰ, ਕਿੱਥੇ ਦਾ ਰਹਿਣ ਵਾਲਾ ਹੈ?
ਕਿੰਨੇ ਕੁ ਉਮਰ ਦਾ ਸੀ ਸਰ ਇਹ, ਕਿ- ਕਿੱਥੋਂ ਦਾ ਰਹਿਣ ਵਾਲਾ ਹੈ?
ਹਾਂਜੀ, ਇਹ ਬਲਬੇੜੇ ਦਾ ਰਹਿਣੇ ਵਾਲਾ ਸੀਗਾ ਜੀ, ਇਹਦੀ ਤਕਰੀਬਨ ਉਮਰ ਹੈਗੀ ਹੈ ਤੇਤੀ ਚੌਂਤੀ ਸਾਲ ਜੀ।
ਸਰ, ਅਹ, ਕੋਈ ਕਾਰਨਾਂ ਦਾ ਪਤਾ ਲੱਗਿਆ ਕਿ ਕਿਸ ਤਰ੍ਹਾਂ ਕੀ ਹੈ?
ਨਹੀਂ, ਹਜੇ ਤਾਂ ਇਹਦਾ ਮਤਲਬ ਇਹੀ ਆ ਵੀ ਕੂੜੇ ਦੇ ਢੇਰ ਤੇ ਜੋ ਅ, ਸਾਨੂੰ ਇੱਥੇ ਰਾਹਗੀਰਾਂ ਨੇ ਇਨਫੋਰਮੇਸ਼ਨ ਦਿੱਤੀ ਆ, ਜਿਵੇਂ ਉਹਨਾਂ ਦੇ ਸਾਹਮਣੇ ਹੀ ਗਿਰਿਆ, ਫਿਰ ਉਹਨਾਂ ਨੇ ਚਾਰ ਪੰਜ ਜਣਿਆਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਦ ਤੱਕ ਅੱਗ ਜ਼ਿਆਦਾ ਫੈਲ ਗਈ ਸੀਗੀ ਤੇ ਉਹਨੂੰ ਮਤਲਬ ਅੱਗ ਨਾਲ ਇਹਦੀ ਡੈਥ ਹੋ ਗਈ।
ਕਿੱਥੋਂ ਦੀ
ਕੋਈ ਪਰਿਵਾਰ ਮੈਂਬਰ ਆਇਆ ਸਰ ਇਹਦਾ ਮੌਜੂਦ?
ਪਰਿਵਾਰ ਮੈਂਬਰ ਨੂੰ ਇਨਫ- ਦੇਤੀ ਇਨਫੋਰਮੇਸ਼ਨ ਦੇਤੀ, ਪਰਿਵਾਰਕ ਮੈਂਬਰ ਪਹੁੰਚ ਰਹੇ ਆ। ਨਾਲ ਦੀ ਨਾਲ ਸਾਡੀ ਐਫਐਸਐਲ ਟੀਮ ਵੀ ਆ ਰਹੀ ਆ ਤੇ ਐਂਬੂਲੈਂਸ ਵਗੈਰਾ ਵੀ ਅਸੀਂ ਬੁਲਾ ਲਈ, ਸਾਰੇ ਇੱਥੇ ਇੰਤਜ਼ਾਮ ਹੋ ਗਏ।
ਸਰ, ਕਿੱਥੋਂ ਦੇ ਕਿੱਥੇ ਆ ਰਿਹਾ ਸੀ ਇਹ ਬੰਦਾ, ਲੜਕਾ?
ਇਹ ਮਤਲਬ ਗ੍ਰੀਨ ਇੱਧਰ ਗ੍ਰੀਨਵੇ ਕਲੋਨੀ ਤੋਂ ਤੁਰਕੀ ਆ ਰਿਹਾ ਸੀ, ਪੈਦਲ ਸੀਗਾ ਜੀ।
ਅਹ, ਕੰਮ ਤੇ ਜਾ ਰਿਹਾ ਸੀ ਜਾਂ ਘਰੋਂ?
ਤੇ ਬਾਕੀ ਹਜੇ ਇਨਫੋਰਮੇਸ਼ਨ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਪਤਾ ਲੱਗੂਗਾ ਵੀ ਇਹ ਕਿੱਧਰ ਆ ਰਿਹਾ ਸੀਗਾ, ਕਿਵੇਂ ਆ ਰਿਹਾ।
ਕੀ ਲੱਗਦਾ ਸਰ, ਅਟੈਕ ਕੀਤੀ, ਹਾਰਟ ਅਟੈਕ ਹੋਇਆ ਜਾਂ ਡਰਿੰਕ ਤੇ ਕੀ ਹੈ?
ਨਹੀਂ, ਉਹ ਇਹ ਉਸ ਤੋਂ ਹੋ ਸਕਦਾ ਇਹ ਕੁਛ ਇਸ ਤਰੀਕੇ ਨਾਲ ਹੋਇਆ ਹੋਵੇ, ਪਰ ਅ, ਜਦੋਂ ਅਸੀਂ ਪੋਸਟਮਾਰਟਮ ਵਗੈਰਾ ਕਰਾਵਾਂਗੇ ਫੇਰ ਹੀ ਪਤਾ ਲੱਗੇਗਾ ਕੀ ਹੈਗਾ।
ਕਿਤਨੀ ਕੀ ਬਰਨ, ਕਿੰਨਾ ਬਰਨ ਹੋ ਗਿਆ ਹੈ, ਕਿਤਨੇ ਪਰਸੈਂਟ ਤੱਕ ਹੈ?
ਅ, ਸਾਰੇ ਹੀ ਬਰਨ ਹੋ ਗਿਆ, ਸਾਰੇ ਬਰਨ ਹੋ ਗਿਆ, ਤਾਂ ਹੀ ਡੈਥ ਹੋ ਗਈ ਇਹਦੀ ਜੀ।